ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੀ ਪਿਆਰੀ YouTube family ਨੂੰ ਜੀ। ਉਮੀਦ ਕਰਦੇ ਤੁਸੀਂ ਸਾਰੇ ਜਾਣੇ ਘੈਂਟ ਹੋਵੋਗੇ। ਅਸੀਂ ਵੀ ਸਾਰੇ ਬਹੁਤ ਵਧੀਆ ਜੀ, ਚੜ੍ਹਦੀ ਕਲਾ ਦੇ ਵਿੱਚ ਹਾਂ ਜੀ। ਆਹ ਲਓ ਜੀ, ਸ਼ਾਮ ਦਾ ਟਾਈਮ ਹੈ ਜੀ। ਵੈਸੇ ਤਾਂ ਇਹ ਦੁਪਹਿਰੇ ਬਣਾਉਂਦੇ ਹੁੰਦੇ ਨੇ ਜੀ ਦਹੀਂ ਭੱਲੇ। ਚਲੋ ਸਾਡਾ ਦਿਲ ਕਰੇ ਸ਼ਾਮ ਨੂੰ, ਤੇ ਅਸੀਂ ਪਹਿਲਾਂ ਰਿਸ਼ਤੇਦਾਰੀ ਦੇ ਵਿੱਚ ਚਲੇ ਗਏ ਸੀ ਜੀ, ਤੇ ਫਿਰ ਹੁਣ ਅਸੀਂ ਆਪਣੇ ਘਰ ਆ ਗਏ। ਸ਼ਾਮ ਦਾ ਟਾਈਮ ਹੈ ਜੀ ਇਹ। ਅਸੀਂ ਰਾਤ ਭਰ ਦਾਲ ਭਿਉਂ ਕੇ ਰੱਖੀ ਜੀ। ਇਹ ਦਾਲ ਹੈਗੀ ਜੀ ਇਹ ਕਾਲੇ ਮਾਂਹ, ਠੀਕ ਹੈ ਜੀ, ਬਲੈਕ ਮਾਂਹ ਜਿਹੜੇ ਹੁੰਦੇ ਨੇ, ਠੀਕ ਹੈ ਜੀ। ਜਿਹੜੀ ਜਿਹੜੀ ਭਾਸ਼ਾ ਤੁਸੀਂ ਸਮਝ ਸਕਦੇ ਹੋ, ਸਮਝ ਲਿਓ, ਠੀਕ ਹੈ ਜੀ। ਤੇ ਅਸੀਂ ਜੀ ਪਿੰਡ ਦੇ ਲੋਕ ਸਿੱਧੇ ਸਾਦੇ, ਤੁਹਾਨੂੰ ਪਤਾ ਹੀ ਹੈ ਜੀ ਪਿੰਡਾਂ ਦੇ ਕਿੱਦਾਂ ਦੇ ਲੋਕ ਹੁੰਦੇ ਨੇ। ਤੇ ਆਹ ਲਓ ਜੀ, ਆਪਾਂ ਹੁਣ ਇਹ ਮਿਕਸੀ ਦੇ ਵਿੱਚ ਪਾ ਲਈ ਜੀ। ਵੈਸੇ ਆਪਾਂ ਜਿਹੜੀ ਇੱਕ ਮੂੰਗੀ ਮਾਸਰੀ ਹੁੰਦੀ ਹੈ, ਜਿਹੜੀ ਪੀਲੀ ਹੁੰਦੀ ਹੈ ਜੀ, ਕਿਹੜੀ ਹੁੰਦੀ ਹੈ ਉਹ ਮੂੰਗੀ ਹੁੰਦੀ ਹੈ, ਸ਼ਾਇਦ ਲਾਲ ਜੀ ਮਾਸਰੀ ਹੁੰਦੀ ਹੋਊਗੀ। ਜਿਹੜੀ ਪੀਲੀ ਜਿਹੀ ਹੁੰਦੀ ਹੈ, ਪੀਲੀ ਨੂੰ ਆਪਾਂ ਉਹਨੂੰ ਵੀ ਭਿਉਂ ਸਕਦੇ ਹਾਂ ਜੀ ਆਪਾਂ, ਤੇ ਇਹਨੂੰ ਵੀ ਦੋਏ ਦੀ ਵੀ ਬਣਾ ਸਕਦੇ ਹਾਂ ਆਪਾਂ। ਪਰ ਦੇਖੋ ਜੀ, ਅਸੀਂ ਤਾਂ ਇੱਕ ਦੀ ਬਣਾਉਣਾ ਪਸੰਦ ਕੀਤਾ, ਇੰਨਾ ਅਸੀਂ ਚੱਕਰਾਂ 'ਚ ਨਹੀਂ ਪੈਂਦੇ। ਆਹ ਲਓ ਜੀ, ਆਪਾਂ ਗ੍ਰੈਂਡ ਕਰ ਲਈ ਜੀ। ਜਿੰਨਾ ਘਰ ਹੈ ਨਹੀਂ ਮਿਕਸੀ, ਤੇ ਉਹ ਆਪਣੇ ਕੁੰਡਾ ਸੋਟੇ ਨਾਲ ਵੀ ਕੁੱਟ ਸਕਦੇ ਨੇ, ਠੀਕ ਹੈ ਜੀ। ਆਪਾਂ ਨੇ ਮਾਂਹ ਨੂੰ ਬਰੀਕ ਹੀ ਕਰਨਾ ਹੁੰਦਾ, ਕੁੰਡੇ ਸੋਟੇ ਦੀ ਹੈਲਪ ਵੀ ਤੁਸੀਂ ਲੈ ਸਕਦੇ ਹੋ, ਠੀਕ ਹੈ ਜੀ। ਲਓ ਜੀ, ਆਪਾਂ ਉਰੇ ਚੰਗੀ ਤਰ੍ਹਾਂ ਦੇਖੋ ਜੀ, ਤੁਹਾਡੇ ਸਾਹਮਣੇ ਜੀ ਵਧੀਆ ਆਪਾਂ ਨੇ ਗ੍ਰੈਂਡ ਕਰ ਲਿਆ ਜੀ। ਲਓ ਜੀ, ਹੁਣ ਆਪਾਂ ਕੱਢਣ ਲੱਗੇ ਹੋਏ ਹਾਂ ਜੀ, ਤੇ ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਪਾਣੀ ਪਾਵਾਂਗੇ, ਥੋੜ੍ਹਾ ਜਿਹਾ ਹਲਕਾ ਕਰਾਂਗੇ ਜੀ, ਥੋੜ੍ਹਾ ਜ਼ਿਆਦਾ ਗਾੜ੍ਹਾ ਹੋ ਗਿਆ ਇਹ। ਤੇ ਆਹ ਲਓ ਜੀ, ਆਪਾਂ ਕਰਤਾ ਜੀ ਉਰੇ ਫੈਂਟਣਾ ਸ਼ੁਰੂ। ਤੇ ਇਹਦੇ ਵਿੱਚ ਆਪਾਂ ਕੁਛ ਵੀ ਨਹੀਂ ਪਾਉਣਾ ਹੈਗਾ। ਮੇਰੇ ਕਹਿਣ ਦਾ ਭਾਵ ਆਪਾਂ ਮਿੱਠਾ ਸੋਡਾ ਵਗੈਰਾ ਇਹਨੂੰ ਕੁਛ ਨਹੀਂ ਪਾਉਣਾ ਹੈਗਾ। ਤੇ ਕਈ ਵਾਰ ਆਪਾਂ ਮਿੱਠਾ ਸੋਡਾ ਪਾ ਦਿੰਦੇ ਫੁਲਾਉਣ ਦੇ ਮਾਰੇ, ਤੇ ਇਹ ਆਪਾਂ ਸਿਰਫ ਆਪਾਂ ਇਹਨੂੰ ਤਾਂ ਹਿਲਾ ਰਹੇ ਹਾਂ ਜੀ, ਇੱਕ ਸਾਈਡ 'ਤੇ ਹਿਲਾਉਣਾ ਜੀ, ਇਹ ਦੋ ਪਾਸੇ ਨਹੀਂ ਐਵੇਂ ਕਰਨਾ ਹੈਗਾ, ਕਦੇ ਇੱਧਰ ਹੱਥ ਕਦੇ ਇੱਧਰ ਹੱਥ ਬੋਲਿਆਂ ਵਾਂਗੂ। ਤੇ ਆਪਾਂ ਨੇ ਇੱਕੇ ਸਾਈਡ 'ਤੇ ਫੈਂਟਣਾ ਜੀ ਇਹ, ਤਾਂ ਜੋ ਕਿ ਆਪਣੇ ਇਹਦੇ ਵਿੱਚ ਭਾਫ ਗੈਸ ਵਗੈਰਾ ਭਰ ਸਕੇ, ਠੀਕ ਹੈ ਜੀ। ਇੱਕੇ ਸਾਈਡ 'ਤੇ ਫੈਂਟਣਾ ਜੀ ਇਹ। ਬਾਕੀ ਜੋ ਵੀ ਮੇਰੇ ਭੈਣ ਭਾਈ ਜੋ ਵੀ ਚੈਨਲ 'ਤੇ ਪਹਿਲੀ ਵਾਰ ਨਵਾਂ ਆਇਆ ਜੀ, ਚੈਨਲ ਨੂੰ ਕਰ ਦਿਓ ਜੀ ਗਦਾ ਗਦ ਜਾ ਕੇ ਸਬਸਕ੍ਰਾਈਬ, ਤਾਂ ਜੋ ਕਿ ਆਪਣੇ ਤੁਹਾਡੇ ਕੋਲ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਪਿਆਰੇ ਪਿਆਰੇ ਬਲੌਗ ਹੁੰਦੇ ਨੇ ਜੀ ਆਪਣੇ, ਜ਼ਰੂਰ ਦੇਖਿਆ ਕਰੋ ਜੀ। ਬਲੌਗ ਦੇਖ ਕੇ ਜ਼ਰੂਰ ਦੱਸਿਆ ਕਰੋ ਜੀ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਨੇ। ਜੇ ਵਧੀਆ ਲੱਗਦੇ ਨੇ, ਪਲੀਜ਼ ਸੋਹਣਾ ਜਿਹਾ ਕਮੈਂਟ ਛੱਡ ਕੇ ਜ਼ਰੂਰ ਜਾਇਆ ਕਰੋ ਜੀ। ਕਿੱਥੋਂ ਦੇਖਦੇ ਹੋ, ਜ਼ਰੂਰ ਦੱਸਿਆ ਕਰੋ ਜੀ, ਠੀਕ ਹੈ ਜੀ। ਤੇ ਬਾਕੀ ਆ ਲਓ ਜੀ, ਆਪਾਂ ਹੁਣ ਬਣਾਉਣ ਲੱਗੇ ਹਾਂ ਜੀ ਦਹੀਂ ਭੱਲੇ। ਦਹੀਂ ਭੱਲੇ ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਜ਼ਰੂਰ ਐਡ ਕਰ ਲਿਓ ਜੀ, ਤੇ ਨਮਕ ਜ਼ਰੂਰ ਪਾਉਣਾ, ਇੱਕ ਇਕੱਲਾ ਨਮਕ ਨਮਕ ਪਾਉਣਾ, ਤੇ ਹੋਰ ਇਹਦੇ ਵਿੱਚ ਕੁਛ ਨਹੀਂ ਪਾਉਣਾ ਹੈਗਾ। ਆ ਲਓ ਜੀ, ਫੈਂਟ ਫੈਂਟ ਕੇ ਆਪਣੇ ਲੱਗ ਗਈ ਜੀ ਬਾਂਹ ਦੁਖਣ ਹੁਣ, ਤੇ ਤੁਹਾਨੂੰ ਪਤਾ ਹੀ ਹੈ ਜੀ, ਹੈ ਨਾ, ਅੱਜ ਕੱਲ੍ਹ ਇੰਨਾ ਨਹੀਂ ਬਣਦਾ ਕਿਸੇ ਤੋਂ। ਵੀ 10 ਮਿੰਟ ਹੋ ਗਏ ਜੀ ਫੈਂਟ ਫੈਂਟ ਫਟਾਈਆ ਹੁੰਦੇ ਨੂੰ ਅਤੇ 10 ਮਿੰਟ ਹੋ ਚੁੱਕੇ ਨੇ। ਆ ਲਓ ਜੀ, ਚੰਗੀ ਤਰ੍ਹਾਂ ਆਪਾਂ ਨੇ ਫੈਂਟ ਕੇ ਇਹਦੇ ਵਿੱਚ ਗੈਸ ਭਰ ਗਈ, ਇਹ ਵੱਧ ਵੀ ਗਿਆ, ਫੁੱਲ ਵੀ ਗਿਆ ਜੀ, ਤੁਹਾਡੇ ਸਾਹਮਣੇ ਜੀ। ਥੋੜ੍ਹਾ ਜਿਹਾ ਪਾਇਆ ਸੀ ਆਪਾਂ ਨੇ, ਫੁੱਲ ਗਿਆ ਹੁਣ। ਆ ਲਓ ਜੀ, ਆਪਾਂ ਤੁਹਾਡੇ ਸਾਹਮਣੇ ਪਾਣੀ ਦੇ ਵਿੱਚ ਚੈੱਕ ਕਰਕੇ ਦੇਖਦੇ ਹਾਂ। ਆ ਲਓ ਜੀ, ਉੱਪਰ ਹੀ ਪਿਆ ਇਹ। ਜੇ ਆਪਣਾ ਨਹੀਂ ਚੰਗੀ ਤਰ੍ਹਾਂ ਸੈੱਟ ਹੁੰਦਾ ਇਹ, ਹੈ ਨਾ ਜੀ, ਤਾਂ ਇਹ ਉੱਪਰ ਨਹੀਂ ਹੋਣਾ, ਤਾਂ ਇਹ ਵਿੱਚ ਹੋਣਾ ਸੀ ਪਾਣੀ ਦੇ। ਹੁਣ ਆਪਣਾ ਇਹ ਵਧੀਆ ਬਣ ਗਿਆ ਜੀ। ਆ ਲਓ ਜੀ, ਆਪਾਂ ਇਹਨੂੰ ਆਪਣੇ ਘਰ ਦਾ ਹੁੰਦਾ ਜਿਹੜਾ ਤੇਲ ਸਰ੍ਹੋਂ ਦਾ, ਸਰ੍ਹੋਂ ਦੇ ਤੇਲ ਦੇ ਵਿੱਚ ਆਪਾਂ ਨੇ ਇਹਨੂੰ ਛੱਡ ਦਿੱਤੇ ਜੀ। ਤੁਸੀਂ ਚਮਚ ਨਾਲ ਵੀ ਛੱਡ ਸਕਦੇ ਹੋ ਅਤੇ ਆਪਣੇ ਹੱਥਾਂ ਨਾਲ ਵੀ ਛੱਡ ਸਕਦੇ ਹੋ, ਜਿੱਦਾਂ ਦੀ ਤੁਹਾਡਾ ਇੱਛਾ ਹੈਗਾ ਉੱਦਾਂ ਆਪਾਂ ਕਰ ਸਕਦੇ ਹਾਂ ਜੀ। ਠੀਕ ਹੈ ਜੀ। ਅਤੇ ਬਾਕੀ ਤੁਸੀਂ ਇੱਕ ਰਿਫੈਂਡ ਤੇਲ ਹੁੰਦਾ, ਉਹਦੇ ਨਾਲ ਵੀ ਤੁਸੀਂ ਉਹ ਕਰ ਸਕਦੇ ਹੋ, ਬਣਾ ਸਕਦੇ ਹੋ। ਪਰ ਜਿਹੜਾ ਸਾਡੇ ਹੈਗਾ ਸੀ ਜੀ, ਅਸੀਂ ਤਾਂ ਆਪਣੇ ਤੇਲ ਘਰ ਦਾ ਹੁੰਦਾ ਜੀ। ਅਤੇ ਚਲੋ ਜੀ, ਆਹ ਲਓ ਜੀ, ਆਪਾਂ ਹੁਣ ਤੁਹਾਡੇ ਸਾਹਮਣੇ ਤੁਹਾਨੂੰ ਬਣਾ ਕੇ ਦੱਸ ਰਹੇ ਹਾਂ ਵੀ ਕਿਵੇਂ ਬਣਾਉਣੇ ਹੁੰਦੇ ਆ। ਅਤੇ ਬਲੌਗ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ, ਸਾਰਾ ਬਲੌਗ ਜ਼ਰੂਰ ਦੇਖਿਆ ਕਰੋ ਜੀ ਐਂਡ ਤੱਕ ਜੀ। ਅਤੇ ਜਿਨ੍ਹਾਂ ਨੂੰ, ਮੇਰੀਆਂ ਭੈਣਾਂ ਨੂੰ, ਮੇਰੇ ਭਰਾਵਾਂ ਨੂੰ ਨਹੀਂ ਬਣਾਉਣੇ ਆਉਂਦੇ ਹੈਗੇ ਜੀ, ਠੀਕ ਹੈ ਜੀ, ਉਹ ਜ਼ਰੂਰ ਆਪਣਾ ਵੀਡੀਓ ਦੇਖ ਕੇ ਜ਼ਰੂਰ ਬਣਾ ਕੇ ਦੇਖਿਓ ਜੀ, ਖਾ ਕੇ ਦੇਖਿਓ ਜੀ ਕਿੱਦਾਂ ਦੇ ਲੱਗਦੇ ਨੇ ਜੀ। ਬਹੁਤ ਵਧੀਆ ਹੁੰਦੇ ਨੇ ਜੀ, ਘਰ ਦੀ ਚੀਜ਼ ਹੈ ਜੀ। ਅਤੇ ਬਾਕੀ ਬਾਜ਼ਾਰਾਂ ਦੇ ਚਲੋ ਆਪਾਂ ਖਾਂਦੇ ਰਹਿੰਦੇ ਹਾਂ, ਬਾਕੀ ਆਪਣੇ ਘਰ ਦੀ ਚੀਜ਼ ਆਪਾਂ ਨੂੰ ਪਤਾ ਹੁੰਦਾ ਵੀ ਆਪਾਂ ਕਿੱਦਾਂ ਦੀ ਬਣਾਉਂਦੇ ਹਾਂ ਅਤੇ ਵਧੀਆ ਹੁੰਦੀ ਹੈ, ਸਾਫ਼ ਸਫਾਈਆ ਹੁੰਦਾ ਜੀ। ਠੀਕ ਹੈ ਜੀ। ਤਾਂ ਕਰਕੇ ਆਹ ਲਓ ਜੀ, ਹੁਣ ਆਪਾਂ ਤੁਹਾਨੂੰ ਦੱਸਦੀ ਹਾਂ ਜੀ ਮੈਂ ਵੀ ਇੰਨਾ ਕੁ ਪਾ ਸਕਦੇ ਹੋ ਜੀ, ਚਮਚਾ ਭਰ ਕੇ ਪਾਉਣਾ ਜੀ, ਭਰ ਕੇ ਹੀ ਪਾ ਸਕਦੇ ਹਾਂ ਜੀ ਆਪਾਂ। ਅਤੇ ਛੇਤੀ ਕੰਮ ਨਿਬੇੜਨਾ ਹੁੰਦਾ ਕਿਸੇ ਨੇ ਨਾ, ਮੇਰੀ ਭੈਣ ਨੇ, ਮੇਰੀ ਵਰਗੀ ਨੇ, ਫਿਰ ਤਾਂ ਭਰ ਕੇ ਕੜਛੇ ਠੋਕੋ ਜੀ ਤੁਸੀਂ ਫਟਾਫਟ। ਅਤੇ ਪਰ ਜਿੰਨਾ ਆਪਾਂ ਛੋਟੇ ਰੱਖਾਂਗੇ ਜੀ, ਘੱਟ ਗੈਸ ਚਲਾਵਾਂਗੇ, ਉਨੀ ਇਹ ਵਧੀਆ ਉਹ ਹੋਊਗਾ। ਅਤੇ ਚੁੱਪ ਕਰੋ ਬਈ, ਹੱਸੀ ਜਾਂਦਾ ਵਿੱਚ ਮੇਰਾ ਬੇਟਾ ਮੇਰੀਆਂ ਗੱਲਾਂ ਸੁਣ ਸੁਣ ਕੇ ਜੀ। ਅਤੇ ਆਹ ਲਓ ਜੀ, ਹੁਣ ਆਪਾਂ ਨੇ ਹੱਥਾਂ ਨਾਲ ਪਾਉਣੇ ਸਟਾਰਟ ਕਰਤੇ, ਜਿਵੇਂ ਆਪਾਂ ਪਕੌੜੇ ਨਹੀਂ ਬਣਾਉਂਦੇ ਹੁੰਦੇ ਜੀ, ਇਹ ਆਪਾਂ ਹੁਣ ਪਕੌੜੇ ਬਣਾਉਣੇ ਸ਼ੁਰੂ ਕਰਤੇ ਜੀ। ਪਕੌੜੇ ਨਹੀਂ ਹੈਗੇ ਦਰਅਸਲ ਇਹ, ਹੈਗੇ ਤਾਂ ਆਹੀ ਨੇ ਜੀ ਦਹੀਂ ਭੱਲੇ, ਪਰ ਹੁਣ ਤੁਹਾਨੂੰ ਦੱਸਦੇ ਜੀ ਆਪਾਂ ਪਕੌੜੇ ਵਾਂਗੂ ਵੀ ਆਪਾਂ ਇੱਦਾਂ ਕਰਕੇ ਹੱਥ ਨਾਲ ਵੀ ਪਾ ਸਕਦੇ ਹਾਂ ਜੀ। ਠੀਕ ਹੈ ਜੀ। ਅਤੇ ਹੋਰ ਦੱਸੋ ਜੀ, ਕੀ ਹਾਲ ਚਾਲ ਨੇ ਤੁਹਾਡੇ? ਕਿੱਥੋਂ ਕਿੱਥੋਂ ਦੇਖੋਗੇ ਜੀ ਤੁਸੀਂ? ਅਤੇ ਬਾਕੀ ਜੀ ਜਿੰਨਾ ਕੁ ਆਪਣਾ ਹੈ ਨਾ, ਆਹ ਦੇਖੋ ਜੀ, ਜਿੰਨੀ ਕੁ ਆਪਣਾ ਪੈਂਦੇ ਨੇ ਆਪਾਂ ਉਨੇ ਕੁ ਪਾਇਆ ਕਰੋ, ਜ਼ਿਆਦਾ ਨਾ ਉਹ ਕਰਿਓ। ਆਹ ਦੇਖੋ ਜੀ, ਕਿੰਨੇ ਸੋਹਣੇ ਨੇ ਜੀ, ਦੇਖੋ ਜੀ ਕਿੰਨੇ ਸੋਹਣੇ ਫੁੱਲ ਰਹੇ ਨੇ ਜੀ। ਆਪਾਂ ਇਹਦੇ ਵਿੱਚ ਕੁਛ ਨਹੀਂ ਪਾਇਆ ਹੈਗਾ ਸੀ। ਅਤੇ ਆਹ ਲਓ ਜੀ, ਕਿੰਨੇ ਕਿੰਨੇ ਸੋਹਣੇ ਬਣ ਰਹੇ ਨੇ ਜੀ ਇਹ, ਇਹਨਾਂ ਦੀ ਸ਼ੇਪ ਦੇਖੋ ਜੀ ਤੁਸੀਂ। ਆਹ ਲਓ ਜੀ, ਗੁਲਾਬ ਜਾਮਣਾਂ ਵਾਂਗੂ ਭੱਜੇ ਫਿਰਦੇ ਨੇ ਇਹ ਵਿੱਚ।
ਗੋਲ ਨਹੀਂ ਹੈਗੇ।
ਗੋਲ ਨਹੀਂ ਹੁੰਦੇ ਇਹ ਦਹੀਂ ਭੱਲੇ, ਨਹੀਂ ਗੋਲ ਹੁੰਦੇ, ਨਹੀਂ ਹੁੰਦੇ ਗੋਲ।
ਕਿਉਂ ਨਹੀਂ ਹੁੰਦੇ?
ਦੱਸਿਓ ਜੀ ਕਮੈਂਟ ਕਰਕੇ, ਗੋਲ ਹੁੰਦੇ ਨੇ ਇਹ?
ਹੁੰਦੇ ਨੇ ਜੀ।
ਆਹ ਦੇਖੋ ਜੀ, ਸਪੰਜੀ ਸਪੰਜੀ ਬਣੇ ਨੇ ਜੀ। ਆਹ ਦੇਖੋ ਜੀ, ਆਹ ਲਓ ਜੀ, ਚੈੱਕ ਕਰੋ ਜੀ ਚੰਗੀ ਤਰ੍ਹਾਂ ਵਿੱਚੋਂ। ਅਤੇ ਬਹੁਤ ਜ਼ਿਆਦਾ ਟੇਸਟੀ ਨੇ ਜੀ ਇਹ, ਖਾਣ ਦੇ ਵਿੱਚ ਬਣਨਗੇ ਜਦੋਂ ਸਪੰਜੀ ਸਪੰਜੀ ਇੱਦਾਂ। ਸਪੰਜੀ ਸਪੰਜੀ ਰਸਗੁੱਲਾ। ਚੁੱਪ ਕਰੋ,
ਆਪਣੇ ਆਪ ਬੋਲ।
ਚੁੱਪ ਕਰੋ ਰਵਿੰਦਰ। ਤੇਲ ਬਹੁਤ ਗਰਮ ਹੈ ਜੀ ਅਤੇ ਛਿੱਟਾ ਜਿਹਾ ਪੈ ਗਿਆ ਸੀ ਮੇਰੇ ਤਾਂ। ਹੋਸ਼ ਭੁਲਾਉਂਦਾ ਜੀ, ਤੇਲ ਬਹੁਤ ਜ਼ਿਆਦਾ ਗਰਮ ਹੋਇਆ ਪਿਆ। ਆਹ ਲਓ ਜੀ, ਆਪਣੇ ਹੋ ਗਏ ਤਿਆਰ ਜੀ। ਆਹ ਦੇਖੋ ਜੀ, ਮੈਂ ਤੁਹਾਨੂੰ ਉਰੇ ਚੈੱਕ ਕਰਾਉਣੀ ਆ ਵੀ ਦੇਖੋ ਜੀ, ਸੋਫਟ ਸੋਫਟ ਬਣੇ ਨੇ ਜੀ ਬਿਲਕੁਲ। ਹੁਣ ਆਪਾਂ ਇਹਦੇ ਠੰਡਾ ਪਾਣੀ ਬਰਫ ਵਾਲਾ ਲੈ ਲਿਆ ਜੀ ਅਤੇ ਆਪਾਂ ਇਹਦੇ ਵਿੱਚ ਛੱਡ ਦਿੱਤੇ।
ਇਸ ਦੇ ਵਿੱਚ
ਹੁਣ ਸਾਰੇ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ, ਠੀਕ ਹੈ ਜੀ, ਤਾਂ ਜੋ ਕਿ ਇਹ ਠੰਡੇ ਵੀ ਹੋ ਜਾਣ। ਬਾਕੀ ਜਿਹੜਾ ਇਹਦੇ ਵਿੱਚ ਤੇਲ ਹੁੰਦਾ ਜੀ, ਉਹ ਸਾਰਾ ਨਿਕਲ ਜਾਂਦਾ, ਉਹ ਆਪਾਂ ਸਾਰਾ ਕੱਢ ਦਿੰਦੇ ਹਾਂ, ਠੀਕ ਹੈ ਜੀ।
ਉਹ ਆਪਾਂ ਦੱਬ ਕੇ ਕੱਢ ਦਿੰਦੇ ਆ ਜੀ। ਦੇਖੋ ਦੇਖੋ ਸਾਡੇ ਨਾਲ ਜੁੜ ਕੇ।
ਦੇਖੀ ਚੱਲੋ ਜੀ, ਜੁੜੇ ਰਹੋ ਜੀ, ਦੇਖੀ ਚੱਲੋ ਜੀ ਕੀ ਕੁਛ ਕਰ ਰਹੇ ਹਾਂ ਅਸੀਂ, ਤੁਹਾਡੇ ਨਾਲ ਹੀ ਹਾਂ, ਠੀਕ ਹੈ ਜੀ। ਬਲੌਗ ਜ਼ਰੂਰ ਦੇਖਿਆ ਕਰੋ ਜੀ, ਸਾਡੀ ਬਹੁਤ ਮਿਹਨਤ ਲੱਗਦੀ ਹੈ ਬਲੌਗ ਬਣਾਉਣ ਦੇ ਵਿੱਚ। ਸ਼ਾਮ ਦਾ ਟਾਈਮ ਸੀ, ਅਸੀਂ ਤੁਹਾਨੂੰ ਫੇਰ ਵੀ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਬਲੌਗ ਵੀ ਚਲੋ ਹੈ ਨਾ। ਬਹੁਤ ਮੇਰੀਆਂ ਭੈਣਾਂ ਕਹਿੰਦੀਆਂ ਨੇ ਵੀ ਤੁਸੀਂ ਪਾਇਆ ਕਰੋ, ਵੀਡੀਓ ਪਾਇਆ ਕਰੋ, ਪਰ ਤੁਹਾਨੂੰ ਪਤਾ ਜੀ ਅਸੀਂ ਘੋਲੀ ਬੰਦੇ ਬਹੁਤ ਹੈ, ਨਹੀਂ ਪਾਈ ਜਾਂਦੀ ਹੈਗੀ। ਅਸੀਂ ਤਾਂ ਕਦੇ ਮਹੀਨਾ ਟਪਾ ਦਿੰਦੇ ਹਾਂ, ਕਦੇ ਅਸੀਂ ਤਾਂ 10 ਦਿਨ ਟਪਾ ਦਿੰਦੇ ਹਾਂ, ਕਦੇ 20 ਦਿਨ ਟਪਾ ਦਿੰਦੇ ਹਾਂ, ਕਦੇ ਕਿਵੇਂ। ਅਸੀਂ ਘੋਲੀ ਬੰਦੇ ਹਾਂ ਜੀ, ਜ਼ਿਆਦਾ ਪਾਉਣ ਨੂੰ ਜੀਅ ਨਹੀਂ ਕਰਦਾ। ਅਤੇ ਆਹ ਲਓ ਜੀ, ਆਪਾਂ ਹੌਲੀ ਹੌਲੀ ਕਰਕੇ ਇਹਦੇ ਵਿੱਚ ਸਾਰੇ ਛੱਡ ਦੇਵਾਂਗੇ।
ਹੋ ਜਾਣਾ ਯਾਰ ਸਰਕਾਰ ਕੇ।
ਆਹ ਲਓ ਜੀ, ਸਾਰੇ ਆਪਾਂ ਨੇ ਇਹਦੇ ਵਿੱਚ ਛੱਡ ਦਿੱਤੇ ਨੇ। ਦੇਖੋ ਜੀ, ਕਿੰਨੇ ਸੋਹਣੇ ਬਣ ਕੇ ਤਿਆਰ ਹੋਏ ਨੇ ਜੀ। ਤੁਸੀਂ ਵੀ ਜ਼ਰੂਰ ਭੈਣੋ ਜ਼ਰੂਰ ਬਣਾ ਕੇ ਦੇਖਿਓ ਜੀ। ਸਿਰਫ 10 ਮਿੰਟ, ਰੋਟੀ ਨਾਲੋਂ, ਰੋਟੀ ਤਾਂ ਆਪਣੇ ਬਹੁਤ ਟਾਈਮ ਲੱਗਦਾ ਰੋਟੀ ਬਣਨ ਦੇ ਵਿੱਚ, ਇਹ ਬਣਨ ਦੇ ਵਿੱਚ ਤਾਂ ਬਿਲਕੁਲ ਟਾਈਮ ਨਹੀਂ ਲੱਗਦਾ ਹੈਗਾ, ਜਮੀ ਵੀ ਟਾਈਮ ਨਹੀਂ ਲੱਗਦਾ ਜੀ ਆਪਣਾ। ਬਸ ਇੱਕ ਆਪਾਂ ਨੂੰ ਘੋਲ ਮਾਰਦੀ ਹੈ, ਬਣਨ ਦੇ ਵਿੱਚ ਜਮੀ ਟਾਈਮ ਨਹੀਂ ਲੱਗਦਾ। ਰੋਟੀ ਸਬਜ਼ੀ ਬਣਨ 'ਤੇ ਟਾਈਮ ਲੱਗਦਾ ਹਜੇ, ਇਹ ਚੀਜ਼ ਬਣਨ 'ਤੇ ਟਾਈਮ ਨਹੀਂ ਲੱਗਦਾ। ਜਦੋਂ ਵੀ ਦਿਲ ਕਰਦਾ ਤੁਹਾਡੇ, ਜ਼ਰੂਰ ਬਣਾ ਕੇ ਖਾਓ ਜੀ, ਬੱਚਿਆਂ ਨੂੰ ਖਿਲਾਓ, ਆਪਦੇ ਘਰਦਿਆਂ ਨੂੰ ਖਿਲਾਓ, ਠੀਕ ਹੈ ਜੀ। ਬਹੁਤ ਵਧੀਆ ਚੀਜ਼ ਹੈ ਜੀ ਇਹ ਦਹੀਂ ਭੱਲੇ, ਠੀਕ ਹੈ ਜੀ। ਦਹੀਂ ਆਪਣੇ ਘਰੇ ਹੁੰਦੀ ਹੋਏ ਜੀ, ਭੱਲੇ ਬਣਾਓ ਜੀ, ਖਾਓ ਜੀ। ਆਹ ਦੇਖੋ ਜੀ, ਤੇਲ ਕਿੰਨਾ ਉਹਦੇ ਉੱਪਰ ਆ ਗਿਆ।
ਲੂਣ ਪਾਓ ਜੀ।
ਅਤੇ ਹੁਣ ਆਪਾਂ ਇਹਨੂੰ ਹੱਥਾਂ ਨਾਲ ਇੱਦਾਂ ਦਬਾ ਦਬਾ ਕੇ ਇਹਦੇ ਵਿੱਚੋਂ ਪਾਣੀ, ਤੇਲ ਵਗੈਰਾ ਸਾਰਾ ਕੁਛ ਕੱਢ ਦੇਵਾਂਗੇ ਜੀ, ਜੋ ਵੀ ਇਹਦੇ ਵਿੱਚ ਹੈਗਾ, ਠੀਕ ਹੈ ਜੀ। ਅਤੇ ਆਹ ਦੇਖੋ ਜੀ, ਵਿੱਚ ਮੇਰਾ ਬੇਟਾ।
ਸਾਰੇ ਫੜ ਕੇ ਝੰਜੋੜਤੇ ਜੀ ਇਹਨੇ, ਤਾਂ ਵੀ ਕੁਛ ਨਹੀਂ ਹੋਇਆ ਹੈਗਾ, ਇਹਨੂੰ ਕੁਛ ਨਹੀਂ ਹੁੰਦਾ ਹੈਗਾ। ਸੂਜੀ ਦੇ ਬਣਾਉਣੇ, ਸੂਜੀ ਦੇ ਬਣਾ ਸਕਦੇ ਹੋ ਤੁਸੀਂ ਇਹ, ਪਰ ਅਸੀਂ
ਸੂਜੀ ਦੇ ਜਮਾ ਚਿੱਟੇ ਚਿੱਟੇ ਆਉਂਦੇ ਨੇ।
ਅਤੇ ਬਿਲਕੁਲ। ਆ ਲਓ ਜੀ, ਮੇਰਾ ਬੇਟਾ ਤੁਹਾਨੂੰ ਦਿਖਾ ਰਿਹਾ ਵੀ ਤੇਲ ਦੇਖੋ ਜੀ ਕਿੰਨਾ, ਇਹ ਸਾਰਾ ਨਾ ਪਤਾ ਕੀ ਇਹ ਠੰਡੇ ਪਾਣੀ 'ਚ ਨਿਕਲ ਜਾਂਦਾ ਜੀ ਸਾਰਾ ਤੇਲ ਇਹ। ਅਤੇ ਤੇਲ ਇਹ ਜੋ ਠੰਡੇ ਪਾਣੀ 'ਚ ਜ਼ਰੂਰ ਪੈਣਗੇ ਜੀ ਇਹ ਨਾ, ਤਾਂ ਜੋ ਕਿ ਇਹ ਨਾਲੇ ਤਾਂ ਠੰਡੇ ਹੋ ਜਾਂਦੇ ਨੇ। ਆ ਲਓ ਜੀ, ਚੈੱਕ ਕਰੋ ਜੀ ਤੁਸੀਂ। ਆ ਲਓ ਜੀ ਪਾਣੀ, ਹਾਂਜੀ।
ਆ ਪਾਣੀ 'ਚ ਤੇਲ ਦੇਖੋ ਜੀ ਕਿੰਨਾ ਕਿੰਨਾ ਹੈ। ਯੈਸ ਯੈਸ।
ਆ ਲਓ ਜੀ, ਆਪਣੇ ਭਾਂਡੇ ਤਿਆਰ ਨੇ ਜੀ, ਤਿਆਰ ਪਰ ਤਿਆਰ। ਸੌਸ ਆਪਾਂ ਨੇ ਕੱਢ ਲਿੱਤੀ, ਪਕੌੜੀਆਂ ਪਈਆਂ ਨੇ। ਬਾਕੀ ਜੀ ਦੇਖੋ ਇਹਦੇ ਵਿੱਚ ਤਾਂ ਕਿੰਨਾ ਮਰਜ਼ੀ ਕੁਛ ਪਾ ਲਓ, ਜਿਹੜਾ ਕੁਛ ਆਪਣੇ ਕੋਲੋਂ ਹੁੰਦਾ ਘਰ ਦੇ ਵਿੱਚ, ਕੋਈ ਆਪਣੇ ਕੋਲੇ ਹੈ ਨਾ, ਜਿਵੇਂ ਅਨਾਰਦਾਨਾ ਦੇਖੋ ਸਾਡੇ ਹੈ ਨਹੀਂ ਸੀ ਜੀ ਲਿਆਂਦਾ ਹੋਇਆ, ਮੈਂ ਭੁੱਲ ਗਈ ਜੀ ਮੰਗਵਾਉਣਾ, ਠੀਕ ਹੈ ਜੀ। ਅਤੇ ਅਨਾਰਦਾਨਾ ਵੀ ਪਾ ਸਕਦੇ ਹਾਂ ਜੀ ਆਪਾਂ ਇਹਦੇ ਵਿੱਚ, ਕੋਈ ਦਾਖਾਂ ਵਗੈਰਾ ਵੀ ਪਾ ਸਕਦੇ ਹਾਂ, ਕੋਈ ਡਰਾਈ ਫਰੂਟ ਪਾ ਲਓ ਜੀ ਇਹਦੇ ਵਿੱਚ, ਠੀਕ ਹੈ ਜੀ।
ਕਾਜੂ ਬਦਾਮ ਅਸੀਂ ਪਾਈ ਸੀ ਜੀ।
ਪਾ ਲਓ ਜੀ, ਕੁਛ ਵੀ ਮਰਜ਼ੀ ਪਾ ਸਕਦੇ ਹੋ ਜੀ ਆਪਾਂ ਇਹਦੇ ਵਿੱਚ, ਜਿਹੜਾ ਤੁਹਾਡਾ ਦਿਲ ਕਰਦਾ ਖਾਣ ਨੂੰ ਆਪਾਂ ਨੂੰ ਵਧੀਆ ਲੱਗਦਾ ਜੀ। ਆਹ ਲਓ ਜੀ, ਆਪਾਂ ਦਹੀਂ ਪਾ ਲਈ ਜੀ ਇਹਦੇ ਵਿੱਚ, ਮਿੱਠੀ ਦਹੀਂ ਪਾ ਲਓ ਜੀ, ਖੰਡ ਚੀਨੀ ਘੋਲ ਕੇ ਜੀ। ਅਤੇ ਬਾਕੀ ਇਹਦੇ ਵਿੱਚ ਲੂਣ ਮਿਰਚ ਤੁਹਾਨੂੰ ਪਤਾ ਹੀ ਪਊਗਾ ਹੀ ਜੀ ਸਾਰੇ ਤਰ੍ਹਾਂ ਦਾ।
Yes yes.
ਅਤੇ ਬਾਕੀ ਜਿਹੜਾ ਕੁਛ ਆਪਣੇ ਕੋਲ ਘਰ 'ਚ ਹੈਗਾ ਜੀ ਆਪਾਂ ਪਾ ਕੇ ਖਾ ਲਓ ਜੀ। ਬਾਕੀ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਨੇ ਦੇਖੋ ਵੀ ਆਪਣੇ ਕੋਲ ਆਹ ਚੀਜ਼ ਹੈ ਨਹੀਂ, ਅਨਾਰਦਾਨਾ ਹੈ ਨਹੀਂ, ਤਾਂ ਆਪਾਂ ਨੇ ਦਹੀਂ ਭੱਲੇ ਵੀ ਨਹੀਂ ਖਾਣੇ ਹੈਗੇ, ਵੀ ਚੋਚਲੇ ਜਿਹੇ ਕਰਨ ਨਾਲੋਂ ਤਾਂ ਹੈ ਨਾ। ਅਤੇ ਜਿਹੜਾ ਕੁਛ ਆਪਣੇ ਕੋਲ ਦਹੀਂ ਤਾਂ ਆਪਣੇ ਕੋਲ ਘਰ ਹੁੰਦੀ ਹੈ ਜੀ, ਤੁਸੀਂ ਜ਼ਰੂਰ ਬਣਾ ਕੇ ਖਾਓ ਜੀ।
Okay, bye bye.
ਆ ਲਓ ਜੀ, ਆਪਾਂ ਇਹਦੇ ਵਿੱਚ ਹੋਰ ਨਮਕ ਪਾ ਲਿਆ ਜੀ ਥੋੜ੍ਹਾ ਜਿਹਾ, ਥੋੜ੍ਹਾ ਥੋੜ੍ਹਾ ਲੂਣ ਮਿਰਚ ਜੋ ਵੀ, ਕਾਲੀ ਮਿਰਚ, ਲੂਣ ਮਿਰਚ ਜੋ ਵੀ ਆਪਾਂ ਪਾਉਣਾ ਪਾ ਸਕਦੇ ਹਾਂ ਜੀ। ਲਓ ਜੀ, ਆਪਾਂ ਪਕੌੜੀਆਂ ਹੁੰਦੀਆਂ ਨੇ ਜਿਹੜੀਆਂ, ਉਹ ਵੀ ਆਪਾਂ ਪਾ ਦਾਂਗੇ ਜੀ ਇਹਦੇ ਵਿੱਚ।
ਚੂਰਾ ਕਰਕੇ ਪੂਰਾ ਕਰਕੇ ਜੀ।
ਹਾਂ ਦੇਖੋ ਜੀ, ਚੂਰਾ ਭੂਰਾ ਕਰਕੇ ਜੀ ਪਕੌੜੀਆਂ ਪਾ ਤੀਆਂ ਆਪਾਂ। ਦੇਖੋ ਜੀ, ਬਣੇ ਬਹੁਤ ਜ਼ਿਆਦਾ ਟੇਸਟੀ ਬਣੇ ਨੇ ਜੀ ਇਹ। ਉਹ ਤੁਹਾਨੂੰ ਅਸੀਂ ਤੁਹਾਡੇ ਨਾਲ ਕਲਿੱਪ ਨਹੀਂ ਸ਼ੇਅਰ ਕੀਤੀ ਹੈਗੀ, ਕਿਉਂਕਿ ਤੁਹਾਨੂੰ ਪਤਾ ਜਦੋਂ ਚੀਜ਼ ਬਣ ਕੇ ਮੂਹਰੇ ਹੋ ਜਾਂਦੀ ਹੈ ਫਿਰ ਤਾਂ ਖਾਣ ਦੀ ਹੁੰਦੀ ਹੈ ਜੀ, ਠੀਕ ਹੈ ਜੀ। ਅਤੇ ਬਸ ਤੁਹਾਨੂੰ ਇੱਥੇ ਤੱਕ ਆਪਾਂ ਤੁਹਾਡੇ ਨਾਲ ਬਲੌਗ ਸ਼ੇਅਰ ਕੀਤਾ ਜੀ। ਵਧੀਆ ਲੱਗਿਆ, ਚੰਗਾ ਲੱਗਿਆ, ਪਿਆਰਾ ਜਿਹਾ ਕਮੈਂਟ ਛੱਡ ਕੇ ਜ਼ਰੂਰ ਜਾਇਓ ਜੀ, ਠੀਕ ਹੈ ਜੀ। ਐਂਡ ਤੱਕ ਬਲੌਗ ਜ਼ਰੂਰ ਦੇਖਿਆ ਕਰੋ ਜੀ। ਜਿਹੜੇ ਚੈਨਲ 'ਤੇ ਨਵੇਂ ਹੁੰਦੇ ਨੇ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ ਆਪਣੇ ਨੂੰ ਜੀ। ਇਹਦੇ ਨਾਲ ਹੌਸਲਾ ਮਿਲਦਾ ਜੀ ਸਾਨੂੰ ਵੀ ਜੀ, ਠੀਕ ਹੈ ਜੀ। ਬਲੌਗ ਬਣਾਉਂਦੇ ਹਾਂ ਜੀ, ਟਾਈਮ ਕੱਢਦੇ ਹਾਂ ਜੀ, ਮਿਹਨਤ ਕਰਦੇ ਹਾਂ ਜੀ, ਠੀਕ ਹੈ ਜੀ। ਆਹ ਲਓ ਜੀ, ਇਹਦੇ ਵਿੱਚ ਆਪਾਂ ਨੇ ਸਾਰਾ ਕੁਛ ਡਾਲ ਦਿਆ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਸੌਸ, ਠੀਕ ਹੈ ਜੀ।
ਚਲੋ ਠੀਕ ਹੈ ਜੀ, ਬਾਏ ਬਾਏ, ਮਿਲਦੇ ਆ ਕਿਸੇ ਹੋਰ ਬਲੌਗ ਦੇ ਵਿੱਚ। Bye bye, Tata.
ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ, ਰੱਬ ਰਾਖਾ ਜੀ।